ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS. Sarsa ਜ਼ਿਲ੍ਹਾ ਦੇ ਕਈ ਪਿੰਡਾਂ 'ਚ ਪਿਛਲੇ ਕਈ ਮਹੀਨਿਆਂ 'ਚ ਦਿਨ ਦਿਹਾੜੇ ਸਿਉਣਾ ਤੇ ਨਗਦੀ ਚੋਰੀ ਕਰਨ ਦੀਆਂ ਕਈ ਵਾਰਦਾਤਾਂ ਹੋਣ ਦੇ ਬਾਅਦ ਵੀ ਅਜੇ ਤੱਕ ਪੁਲਿਸ ਵੱਲੋਂ ਕੋਈ ਸੁਰਾਗ ਨਹੀਂ ਜਟਾਏ ਜਾ ਸਕੇ। ਇਹ ਚੋਰ ਗਿਰੋਹ ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦਿੰਦਾ ਤੇ ਸੀਸੀਟੀਵੀ ਕੈਮਰਿਆਂ ਦੇ ਫੁਟੇਜ 'ਚ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਘਟਨਾਵਾਂ ਕੈਦ ਹੋਣ ਦੇ ਬਾਵਜੂਦ ਵੀ ਪੁਲਿਸ ਦੇ ਹੱਥ ਖਾਲੀ ਹੈ। ਇਸੇ ਤਰ੍ਹਾਂ ਹੀ ਡੱਬਵਾਲੀ ਦੇ ਨੇੜੇ ਪਿੰਡ ਮਿਠੜੀ ਪਿੰਡ 'ਚ ਦਿਨ ਦਿਹਾੜੇ ਦੋ ਬਾਈਕ ਸਵਾਰ ਚੋਰਾਂ ਨੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਘਰ ਦੇ ਨੇੜੇ ਚੋਰੀ ਕਰਨ ਦੇ ਸਮੇਂ ਅਤੇ ਚੋਰੀ ਕਰਕੇ ਜਾਣ ਦੀਆਂ ਤਸਵੀਰਾਂ ਕੁਝ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ। ਇਸ ਮਾਮਲੇ ਨੂੰ ਲੈ ਕੇ ਔਢਾਂ ਥਾਣੇ 'ਚ ਅਗਿਆਤ ਚੋਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਮਿਠੜੀ ਨਿਵਾਸੀ ਹਰਪਾਲ ਸਿੰਘ ਨੇ ਦਿੱਤੀ ਸ਼ਿਕਾਇਤ 'ਚ ਦੱਸਿਆ ਕਿ ਉਸ ਦੀ ਪਤਨੀ ਤੇ ਬੱਚੇ ਆਪਣੇ ਰਿਸ਼ਤੇਦਾਰੀ 'ਚ ਗਏ ਹੋਏ ਸੀ। ਉਹ ਸਵੇਰੇ ਕਰੀਬ ਸਾਢੇ ਸੱਤ ਵਜੇ ਘਰ ਨੂੰ ਤਾਲਾ ਲਾ ਕੇ ਕਿਸੇ ਕੰਮ ਤੇ ਗਿਆ। ਜਦੋਂ ਦੁਪਹਿਰ ਬਾਅਦ ਕਰੀਬ ਤਿੰਨ ਵਜੇ ਘਰ ਪਰਤਿਆ ਤਾਂ ਘਰ ਦੇ ਤਾਲੇ ਟੁੱਟੇ ਹੋਏ ਸੀ ਤੇ ਅਲਮਾਰੀਆਂ ਦਾ ਸਮਾਨ ਖਿੰਡਿਆ ਹੋਇਆ ਸੀ। ਇਸ ਮਾਮਲੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਘਰ ਦੇ ਵਿੱਚ ਅਲਮਾਰੀ 'ਚ ਪਏ ਅੱਸੀ ਹਜ਼ਾਰ ਰੁਪਏ ਦੀ ਨਗਦੀ ਤੇ ਸਿਉਣੇ ਦੇ ਦੋ ਛਾਪਾਂ ਤੋਂ ਇਲਾਵਾ ਕੁਝ ਜ਼ਰੂਰੀ ਕਾਗਜ਼ਾਤ ਵੀ ਚੋਰੀ ਹੋ ਗਏ ਹੈ। ਫਿਲਹਾਲ ਔਢਾਂ ਪੁਲਿਸ ਵੱਲੋਂ ਅਣਪਛਾਤੇ ਚੋਰਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇੱਥੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਦਿਨ ਦਿਹਾੜੇ ਚੋਰੀ ਦੀਆਂ ਕਈ ਵਾਰਦਾਤਾਂ ਹੋ ਚੁੱਕੀਆਂ ਔਰ ਇਸੇ ਤਰ੍ਹਾਂ ਦੇ ਹੀ ਇੱਕ ਬਾਈਕ ਤੇ ਸਵਾਰ ਹੋ ਕੇ ਕੂੜਾ ਚੁਗਣ ਦੇ ਬਹਾਨੇ ਇੱਕ ਪੱਲੀ ਲੈ ਕੇ ਚੋਰ ਪਿੰਡ ਦੇ ਵਿੱਚ ਦਾਖਲ ਹੁੰਦੇ ਆ ਅਤੇ ਜਿਸ ਘਰ ਦੇ ਤਾਲਾ ਲੱਗਿਆ ਹੁੰਦਾ ਉਸ ਘਰ ਨੂੰ ਨਿਸ਼ਾਨਾ ਬਣਾ ਕੇ ਘਰ 'ਚ ਪਈ ਨਗਦੀ ਤੇ ਸਿਉਣਾ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਆ। ਦੱਸਿਆ ਜਾ ਰਿਹਾ ਹੈ ਕਿ ਇਹ ਕੂੜਾ ਚੁਗਣ ਦੇ ਬਹਾਨੇ ਗਿਰੋਹ ਮੋਟਰਸਾਈਕਲ ਤੇ ਆਉਂਦਾ। ਇਹਨਾਂ ਦੇ ਨਾਲ ਇੱਕ ਕੂੜਾ ਚੁਗਣ ਲਈ ਪੱਲੀ ਦਾ ਬਹਾਨਾ ਬਣਾਇਆ ਹੁੰਦਾ ਹੈ ਅਤੇ ਨੇੜੇ ਤੇੜੇ ਕੁਛ ਦੇਰ ਤੱਕ ਰੈਕੀ ਕਰਨ ਤੋਂ ਬਾਅਦ ਘਰ 'ਚ ਦਾਖਲ ਹੋ ਜਾਂਦੇ ਆ ਅਤੇ ਕੁਛ ਹੀ ਮਿੰਟਾਂ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਆ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਕਾਲਾਂਵਾਲੀ ਦੀ ਜੰਗੀਰ ਕਲੋਨੀ 'ਚ ਮਾਸਟਰ ਗੁਰਤੇਜ ਸਿੰਘ ਦੇ ਘਰ 'ਚੋਂ ਲੱਖਾਂ ਰੁਪਏ ਦੀ ਨਗਦੀ ਤੇ ਸਿਉਣਾ ਚੋਰੀ ਕਰਨ ਦੀ ਵਾਰਦਾਤ ਨੂੰ ਇਸੇ ਤਰ੍ਹਾਂ ਦੀ ਕੂੜਾ ਚੁਗਣ ਵਾਲੇ ਦਾ ਬਹਾਨਾ ਬਣਾ ਕੇ ਇਸ ਗਰੋਹ ਨੇ ਚੋਰੀ ਕੀਤੀ ਸੀ। ਇਸ ਤੋਂ ਪਹਿਲਾਂ ਵੱਡਾ ਗੁੜਾ ਥਾਣਾ ਦੇ ਪਿੰਡ ਰੁੱਗੂਆਣਾ 'ਚ ਮਾਸਟਰ ਬਲਵੰਤ ਸਿੰਘ ਬਰਾੜ ਦੇ ਘਰ ਵੀ ਦਿਨ ਦਿਹਾੜੇ ਨਗਦੀ ਤੇ ਸਿਉਣਾ ਚੋਰੀ ਕਰਕੇ ਮੌਕੇ ਤੋਂ ਤਿੰਨ ਅਣਪਛਾਤੇ ਬਾਈਕ ਸਵਾਰ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਸੀ। ਉਸ ਤੋਂ ਕੁਝ ਦਿਨ ਬਾਅਦ ਹੀ ਪਿੰਡ ਛਤਰੀਆਂ ਤੋਂ ਪੰਨੀ ਵਾਲਾ ਰੋਡ ਤੇ ਵੀ ਇੱਕ ਢਾਣੀ ਨੂੰ ਵੀ ਦਿਨ ਦਿਹਾੜੇ ਇਸੇ ਤਰ੍ਹਾਂ ਚੋਰਾਂ ਨੇ ਨਿਸ਼ਾਨਾ ਬਣਾਇਆ ਸੀ। ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਹੈ ਜਿਸ ਤਰ੍ਹਾਂ ਕੂੜਾ ਚੁਗਣ ਦਾ ਬਹਾਨਾ ਲੈ ਕੇ ਦਿਨ ਦਿਹਾੜੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਆ, ਪਰ ਪੁਲਿਸ ਵੱਲੋਂ ਅਜੇ ਤੱਕ ਇਸ ਗਿਰੋਹ ਦੇ ਬਾਰੇ ਕੋਈ ਜ਼ਿਆਦਾ ਸੁਰਾਗ ਹੱਥ ਨਹੀਂ ਲੱਗ ਸਕੇ।
ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਪ੍ਰੈਸ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।